ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਬਾਠ, ਇੰਡੀਆ ਨਿਊਜ਼ ਪੰਜਾਬ ਤੋਂ। ਤੁਹਾਨੂੰ ਆਪ ਜੀ ਨੂੰ ਪਤਾ ਹੈ ਕਿ ਚੋਣ ਅਖਾੜਾ ਲੋਕ ਸਭਾ 2024 ਭਖ ਚੁੱਕਾ ਹੈ, ਜਿਸ ਦੇ ਤਹਿਤ ਹਰ ਇੱਕ ਪਾਰਟੀ ਪਿੰਡ-ਪਿੰਡ ਜਾ ਕੇ ਆਪਣੇ ਆਪਣੇ ਚ ਚੋਣ ਜਲਸੇ ਕਰ ਰਹੀ ਹੈ। ਅੱਜ ਸਰਦਾਰ ਮਾਲਵਿੰਦਰ ਸਿੰਘ ਕੰਗ, ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜੋ ਉਮੀਦਵਾਰ, ਉਹਨਾਂ ਦੇ ਹੱਕ ਦੇ ਵਿੱਚ ਐਮਐਲਏ ਹਲਕਾ ਵਿਧਾਇਕ ਸ਼੍ਰੀ ਚਮਕੌਰ ਸਾਹਿਬ ਵੱਲੋਂ ਪਿੰਡ-ਪਿੰਡ ਜਾ ਕੇ ਚੋਣ ਜਲਸਾ ਕੀਤਾ ਗਿਆ। ਆਓ ਚੱਲਦੇ ਹਾਂ ਆਪਾਂ ਸਿੱਧੀਆਂ ਤਸਵੀਰਾਂ ਜਿੱਥੇ ਚੋਣ ਜਲਸਾ ਚੱਲ ਰਿਹਾ।
ਸਾਡੇ ਹਲਕੇ ਦੇ ਐਮਐਲਏ, ਉਹਨਾਂ ਦੇ ਨਾਲ ਸਾਡੇ ਜੁਗਨੂ ਜੀ, ਮੇਰੇ ਛੋਟੇ ਭਰਾ ਵੀਰਮੰਦਰ ਜੀ ਅਤੇ ਮੇਰੇ ਸਤਿਕਾਰਯੋਗ ਨਗਰ ਨਿਵਾਸੀ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ, ਉਹ ਸਾਹਮਣੇ ਫੋਟੋ ਤੁਸੀਂ ਦੇਖ ਸਕਦੇ ਹੋ, ਕਿਉਂਕਿ 1800 ਪਿੰਡ, ਅਸੀਂ ਸਵੇਰ ਦੇ ਚੱਲੇ ਹੋਏ ਆ, ਸੱਤਵਾਂ ਪਿੰਡ, ਅੱਠਵਾਂ ਪਿੰਡ। ਇੱਕ ਦਿਨ 'ਚ ਜੇ ਚੱਲੀਏ, ਅੱਠ ਪਿੰਡ ਜਾਂ ਦੋ ਅਸੀਂ ਹੋਰ ਕਰ ਲਾਂਗੇ, 10 ਪਿੰਡ ਹੋ ਜਾਣਗੇ। 1800 ਪਿੰਡ ਹੈ। ਐਮਪੀ ਦਾ ਜਿਹੜਾ ਉਮੀਦਵਾਰ ਹੈ, ਉਹ ਪਿੰਡ ਪਿੰਡ ਨਹੀਂ ਜਾ ਸਕਦਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜ ਪੰਜ, ਸੱਤ ਸੱਤ ਪਿੰਡਾਂ ਦਾ ਇੱਕ ਬਣਾ ਕੇ ਇੱਕ ਜਗ੍ਹਾ ਉਹਨਾਂ ਦੀ ਕਿਤੇ ਰੈਲੀ ਕੀਤੀ ਜਾਵੇ। ਵੈਸੇ ਚਮਕੌਰ ਸਾਹਿਬ ਔਰ ਮੋਰਿੰਡੇ ਆਏ ਵੀ ਸੀ। ਸੋ ਮੈਂ ਆਸ ਕਰਦਾ ਕਿ ਜਿਵੇਂ ਤੁਸੀਂ ਇਨਕਲਾਬ 22 ਚ ਲੈ ਕੇ ਆਏ ਸੀ, ਇਸ ਵਾਰ ਵੀ ਤੁਸੀਂ ਜੋ ਮਾਨ ਸਾਹਿਬ ਨੇ ਨਾਰਾ ਦਿੱਤਾ ਕਿ 13-0, ਇਸ ਵਾਰੀ 13-0 ਕਰਨਾ। ਆਮ ਆਦਮੀ ਪਾਰਟੀ ਦੇ 13 ਦੇ 13 ਉਮੀਦਵਾਰ ਨੇ, ਉਹ ਭੇਜੀਏ ਔਰ ਉਹ ਕਿ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ। ਆਪਾਂ ਸਾਰੇ ਹੀ ਆਪਣੇ ਕੰਮ ਪਹਿਲੀ ਤੋਂ ਪਹਿਲਾਂ ਨਿਬੇੜ ਲਈਏ ਜਾਂ ਉਹ ਤੋਂ ਬਾਅਦ, ਪਹਿਲੀ ਤਰੀਕ ਖਾਲੀ ਰੱਖੀਏ ਔਰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਉਹਨਾਂ ਨੂੰ ਪਾ ਕੇ ਇੱਥੋਂ ਕਾਮਯਾਬ ਕਰੀਏ। ਔਰ ਅਗਰ ਅਸੀਂ ਉਹਨਾਂ ਨੂੰ ਇੱਥੋਂ ਵੱਧ ਵੋਟਾਂ ਨਾਲ ਜਿਤਾਉਂਦੇ ਹੋ, ਨੌ ਹਲਕੇ ਇਹਨਾਂ ਕੋਲ, ਤਾਂ ਸਾਨੂੰ ਵੀ ਉਹਦਾ ਵੱਧ ਬੈਨੀਫਿਟ ਮਿਲੂਗਾ, ਅਸੀਂ ਉਹਨਾਂ ਤੋਂ ਵੱਧ ਫੰਡ ਵੀ ਲੈ ਸਕਦੇ ਹਾਂ ਆਪਣੇ ਇਲਾਕੇ ਲਈ। ਸੋ ਸਾਰਿਆਂ ਦਾ ਮੈਂ ਤੇ ਆਸ ਕਰਦਾ ਕਿ ਪਹਿਲਾਂ ਸਪੋਰਟ ਕਰਦੇ ਹੋ, ਕਰਦੇ ਰਹੇ ਹੋ ਆਮ
ਸਰਕਾਰ ਨੇ ਆਉਂਦੀ ਸਾਰ 10 ਕਰੋੜ ਰੁਪਈਆ ਜਿਹੜਾ ਉਹ ਲਾਇਆ, ਅਦਾਇਗੀ 2-2 ਸਾਲ, 1.5-1.5 ਸਾਲ ਨਹੀਂ ਸੀ। ਹੁਣ ਆਪਾਂ ਦੇਖੋਗੇ ਵੀ ਗੰਨੇ ਦੀ ਅਦਾਇਗੀ ਜਿਹੜੀ ਹੈ, ਨਾਲ ਦੀ ਨਾਲ ਮਹੀਨੇ ਡੇਢ ਮਹੀਨੇ 'ਚ ਆਪਾਂ ਨੂੰ ਗੰਨੇ ਦੇ ਪੈਸੇ ਮਿਲਦੇ ਆ। ਬਹੁਤ ਸਾਰੇ ਸਾਡੇ ਗੰਨੇ ਦੇ ਕਾਸ਼ਤਕਾਰ ਵੀ ਬੈਠੇ ਆ ਜਿਹੜੇ ਗੰਨੇ ਦੀ ਫਸਲ ਦੇ ਨਾਲ ਜੁੜੇ ਹੋਏ ਨੇ। ਸੋ ਹਰ ਪੱਖੋਂ ਦਵਾਈਆਂ, ਸਪਰੇਹਾਂ, ਬੀਜ ਸਾਰੇ ਸੋਧ ਕੇ ਆ ਰਹੇ। ਕੋਈ ਹਿੰਮਤ ਨਹੀਂ ਕਰ ਰਿਹਾ ਵੀ ਇੰਨਾ ਮੁੱਖ ਮੰਤਰੀ ਇਮਾਨਦਾਰ ਆ ਵੀ ਇਹਨੇ ਸਾਨੂੰ ਟੰਗ ਦੇਣਾ, ਉਹਦੇ ਡਰਦੇ ਹੋਏ ਨਕਲੀ ਬੀਜ ਸਪਰੇਆਂ ਦੀ ਜਿਹੜੀ ਆ। ਹਾਂ, ਬਹੁਤ ਕੁਝ ਅਜੇ ਸੁਧਾਰਨ ਵਾਲਾ ਇਹ ਕੰਮ 'ਚ ਕੰਮ ਚੱਲ ਰਿਹਾ ਹੈ। 2 ਸਾਲ ਹੈ, ਤੁਸੀਂ 2 ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋ। ਸੋ ਇਹੀ ਬੇਨਤੀ ਕਰਦੇ ਹਾਂ, ਸਰਦਾਰ ਮਾਲਵਿੰਦਰ ਸਿੰਘ ਕੰਗ ਹੈ, ਉਹਨਾਂ ਨੂੰ ਸੈਂਟਰ 'ਚ ਭੇਜਿਆ ਜਾਵੇ, ਪਾਰਲੀਮੈਂਟ 'ਚ ਭੇਜਿਆ ਜਾਵੇ। ਤੁਸੀਂ ਦੇਖਿਆ ਹੋਣਾ ਮਾਲਵਿੰਦਰ ਸਿੰਘ ਕੰਗ ਪੜ੍ਹਿਆ ਲਿਖਿਆ ਇਨਸਾਨ, ਐਮਏ ਐਲਐਲਬੀ ਲਾਅ ਕੀਤੀ ਹੋਈ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਦੋ ਵਾਰ ਦਾ ਪ੍ਰਧਾਨ ਤੇ ਉਸ ਟਾਈਮ ਉਹ ਸਟੂਡੈਂਟ ਪ੍ਰਧਾਨ ਵੀ ਸੀਗਾ ਤੇ ਨਾਲੇ ਸੈਨੇਟ ਮੈਂਬਰ ਸੀ। ਸੋ ਇਹੋ ਜਿਹੇ ਜੁਝਾਰੂ ਜਿਹੜੇ ਆਗੂ ਆਪਾਂ ਭੇਜਾਂਗੇ ਤਾਂ ਉਹਦੇ ਨਾਲ ਆਪਣਾ ਜਿਹੜਾ ਹੈਗਾ ਲੋਕ ਸਭਾ, ਜੋ ਮੋਦੀ ਆਪਾਂ ਨੂੰ ਤਾਨਾਸ਼ਾਹ ਰਵੱਈਆ ਦੇ ਨਾਲ ਪੰਜਾਬ ਨੂੰ ਦਬਾਉਣਾ ਚਾਹੁੰਦਾ ਹੈ, ਕੱਚੇ ਘਰਾਂ ਦੇ ਪੈਸੇ ਨਹੀਂ ਸੈਂਟਰ ਰਿਲੀਜ਼ ਕਰ ਰਿਹਾ, ਰਾਸ਼ਨ ਨਹੀਂ ਪ੍ਰੋਪਰ ਸਹੀ ਟਾਈਮ ਤੇ ਭੇਜ ਰਿਹਾ, ਸਾਰੀਆਂ ਜਿਹੜੀਆਂ ਦਿੱਕਤਾਂ ਆਪਣੀਆਂ, ਆਪਾਂ ਆਪਣੀ ਆਵਾਜ਼ ਜਿਹੜੀ ਸੈਂਟਰ 'ਚ ਬੁਲੰਦ ਕਰੀਏ। ਸੋ ਸੀਐਮ ਮਾਨ ਦਾ ਇਸ ਵਾਰ ਇੱਕੋ ਨਾਅਰਾ ਹੈ, 13-0 ਕਰਨਾ ਆਪਾਂ ਨੇ, 13-0, ਲੋਕ ਨਾਲ ਹੈ। ਰੌਲਾ ਕੌਣ ਪਾ ਰਿਹਾ? ਵਿਰੋਧੀ ਪਾਰਟੀਆਂ, ਜਿਹੜੇ ਪਹਿਲਾਂ ਚਿੱਟੇ ਕੁੜਤੇ ਪਜਾਮੇ ਪਾ ਕੇ ਥਾਣੇ ਕਚਹਿਰੀਆਂ ਜਾਂਦੇ ਸੀ ਲੋਕਾਂ ਤੋਂ।
ਇਹ ਜਿਹੜਾ ਇੱਕ ਬਹੁਤ ਵੱਡੀ ਗੱਲ ਹੈ, ਤਾਂ ਕਿ ਨੌਜਵਾਨ ਖੇਡਾਂ ਵੱਲ ਜਾਣ, ਨੌਜਵਾਨ ਜਿਹੜੇ ਹੈਗੇ ਆ ਉਹ ਆਪਣੀ ਕਸਰਤ ਵੱਲ ਜਾਣ ਔਰ ਇਸ ਤਿਆਰੀ 'ਚ ਜੁੜ ਜਾਣ ਔਰ ਨਸ਼ਿਆਂ ਤੋਂ ਦੂਰ ਰਹਿਣ। ਇੱਕ ਬੜੀ ਵੱਡੀ ਗੱਲ ਹੈ। ਇਹੀ ਇੱਕ ਸਰਕਾਰ ਹੈ ਜਿਹਨੇ ਥਰਮਲ ਪਲਾਂਟ ਖਰੀਦਿਆ ਨਹੀਂ। ਅੱਜ ਤੱਕ ਸਰਕਾਰਾਂ ਸਰਕਾਰੀ ਅਦਾਰੇ ਵੇਚਦੀਆਂ ਆਈਆਂ, ਵੇਚਦੀਆਂ ਆਈਆਂ। ਇਹ ਪਹਿਲੀ ਸਰਕਾਰ ਹੈ ਹਿੰਦੁਸਤਾਨ, ਸ਼ਾਇਦ ਸਾਡੇ ਸਾਰੇ ਵਰਲਡ 'ਚ ਹੋਵੇ, ਪਹਿਲੀ ਸਰਕਾਰ ਹੈ ਜਿਹਨੇ ਪ੍ਰਾਈਵੇਟ ਅਦਾਰਾ ਖਰੀਦਿਆ। ਔਰ ਕਿਸੇ ਤਰ੍ਹਾਂ ਦੀ ਘਾਟ ਨਹੀਂ, ਬਿਜਲੀ ਘਰਾਂ 'ਚ ਵੀ ਆ ਰਹੀ ਹੈ, ਖੇਤਾਂ 'ਚ ਵੀ ਆ ਰਹੀ ਹੈ ਔਰ ਦਿਨ 'ਚ ਮਿਲ ਰਹੀ ਹੈ। ਸੋ ਇੱਕ ਬਹੁਤ ਵੱਡੀ ਪ੍ਰਾਪਤੀ। ਔਰ ਹੁਣ ਜਿਹੜਾ ਹੈਗਾ ਸਾਡੀ, ਜਿਸ ਲਈ ਅਸੀਂ ਅੱਜ ਆਏ ਹਾਂ, ਉਹ ਹੈ ਸੰਸਦ ਲਈ। ਸੰਸਦ 'ਚ ਸਾਡਾ ਇੱਕ ਵੀ ਨੁਮਾਇੰਦਾ ਹੈ ਨਹੀਂ। ਉਹਦਾ ਅਸਰ ਕੀ ਹੈ ਕਿ ਕਾਲੇ ਕਾਨੂੰਨ ਪਹਿਲਾਂ ਬਣਾਏ ਉਹਨਾਂ ਨੇ, ਦੇਖੋ, ਕਿਸਾਨੀ ਦੇ ਖਿਲਾਫ ਕਾਲੇ ਕਾਨੂੰਨ ਬਣਾਏ। ਉਸ ਤੋਂ ਬਾਅਦ 8500 ਕਰੋੜ ਰੁਪਇਆ ਸਾਡਾ ਮੰਡੀਆਂ ਦਾ ਰੋਕਿਆ ਹੋਇਆ, 800 ਕਰੋੜ ਸਾਡਾ ਹੈਲਥ ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਰੋਕਿਆ ਹੋਇਆ ਸੈਂਟਰ ਨੇ, ਕੱਚੇ ਮਕਾਨਾਂ ਦਾ 3 ਸਾਲ ਹੋ ਗਏ ਪੋਰਟਲ ਨਹੀਂ ਖੋਲਿਆ, ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ। ਮਹਿੰਗਾਈ ਕਿੰਨੀ ਹੋ ਗਈ, ਇਹ ਵੀ ਸੈਂਟਰ ਦੇ ਉਹਦੇ ਚ ਆਉਂਦਾ, ਡੀਜ਼ਲ ਪੈਟਰੋਲ ਦੇ ਰੇਟ ਸੈਂਟਰ 'ਚ। ਸੋ ਇਹ ਸਾਰੇ ਮੁੱਦਿਆਂ ਲਈ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਸੈਂਟਰ 'ਚ ਵੀ ਸਾਡੀ ਨੁਮਾਇੰਦਗੀ ਹੋਵੇ। ਔਰ ਹੁਣ ਇਹ ਜਿਹੜਾ ਇਲੈਕਸ਼ਨ ਉਸ ਤੋਂ ਵੀ ਜ਼ਰੂਰੀ ਕਿਉਂ ਹੈ ਕਿ ਅੱਜ ਮੋਦੀ ਸਰਕਾਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਬਣਾਇਆ ਹੋਇਆ ਜਿਹੜਾ ਸੰਵਿਧਾਨ ਹੈ, ਉਹਨੂੰ ਵੀ ਪੈਰਾਂ ਥੱਲੇ ਰੋਲ ਰਹੀ ਹੈ। ਰੋਜ਼ ਕੋਈ ਨਵੀਂ ਅਮੈਂਡਮੈਂਟ ਆ ਜਾਂਦੀ ਹੈ। ਆ ਦਿੱਲੀ ਦੀ ਚੁਣੀ ਹੋਈ ਸਰਕਾਰ ਦੇ ਖਿਲਾਫ ਕਾਨੂੰਨ ਬਣਾ ਕੇ ਉਹਨਾਂ ਨੇ ਸਾਰੀ ਪਾਵਰ ਲੈਫਟੀਨੈਂਟ ਗਵਰਨਰ ਦੇ ਹੱਥ 'ਚ ਦੇ ਦਿੱਤੀ। ਇੱਕ ਟਰਾਂਸਫਰ ਨਹੀਂ ਕਰ ਸਕਦਾ ਅਰਵਿੰਦ ਕੇਜਰੀਵਾਲ ਦੀ ਸਰਕਾਰ। ਤੇ ਉਸ ਤੋਂ ਇਲਾਵਾ ਤੁਸੀਂ ਦੇਖਿਆ ਕਿ ਹੋਰ ਸਟੇਟਾਂ 'ਚ ਜਿੱਥੇ ਘੱਟ ਗਿਣਤੀ ਲੋਕ ਰਹਿੰਦੇ, ਉਹਨਾਂ ਨਾਲ ਜ਼ਿਆਦਤੀਆਂ ਹੋ ਰਹੀਆਂ, ਚਾਹੇ ਉਹ ਮਨੀਪੁਰ ਦੀ ਗੱਲ ਹੈ, ਜਿੱਥੇ 300 ਤੋਂ ਵੱਧ ਲੋਕ ਜਿਹੜੇ ਹੁਣੇ ਰਾਇਟਸ ਹੋਈਆਂ ਉਹਦੇ 'ਚ ਮਰੇ। ਤੇ ਉਸ ਤੋਂ ਪਹਿਲਾਂ ਤੁਸੀਂ ਦੇਖਿਆ ਲਖੀਮਪੁਰ ਖੀਰੀ 'ਚ ਕੀ ਹੋਇਆ ਕਿਸਾਨਾਂ ਨੂੰ, ਔਰ ਕਿਸਾਨਾਂ ਨਾਲ ਵਾਅਦਾ ਕਰਕੇ ਵੀ ਤਿੰਨ ਕਾਲੇ ਕਾਨੂੰਨ ਵਾਪਸ ਲਵਾਂਗੇ, ਉਹਦੀ ਨੋਟੀਫਿਕੇਸ਼ਨ ਹੋਏਗੀ, ਅੱਜ ਤੱਕ ਨੋਟੀਫਿਕੇਸ਼ਨ ਨਹੀਂ ਹੋਈ, ਤੇ ਉਹਦੇ ਲਈ ਵੀ ਕਿਸਾਨ ਹੁਣ ਦੁਬਾਰਾ ਜਿਹੜਾ ਉੱਥੇ ਬੈਠੇ ਨੇ। ਔਰ ਦੂਜਾ ਜਿਹੜਾ ਮਨਸੂਬਾ ਸੈਂਟਰ ਸਰਕਾਰ ਦਾ ਇਹ ਹੈ ਕਿ ਜੇ ਇਸ ਵਾਰੀ 400 ਸੀਟਾਂ, ਉਹ ਕਹਿੰਦੇ ਅਸੀਂ 400 ਤੋਂ ਪਾਰ ਜਾਣਾ, ਅਗਰ ਉਹ 400 ਸੀਟਾਂ ਪਾਰ ਚਲੇ ਜਾਂਦੇ ਆ ਤਾਂ ਇੱਕ ਤਾਨਾਸ਼ਾਹੀ ਰਾਜ, ਇੱਕ ਡਿਕਟੇਟਰਸ਼ਿਪ ਉਹ ਸਾਡੇ ਦੇਸ਼ 'ਚ ਇੱਕ ਆਜ਼ਾਦ, ਜਿੱਥੇ ਸਾਡੀ ਜਮਹੂਰੀਅਤ ਨੂੰ ਖਤਰਾ ਹੋ ਸਕਦਾ ਹੈ। ਡਿਕਟੇਟਰਸ਼ਿਪ ਦਾ ਯਾਨੀ ਤਾਨਾਸ਼ਾਹੀ ਦਾ ਮਤਲਬ ਵੀ ਫਿਰ ਇਲੈਕਸ਼ਨ ਨਹੀਂ ਹੋਣੇ 20-25 ਸਾਲ, ਉਸ ਤੋਂ ਬਾਅਦ ਫਿਰ ਇੱਕ ਜੰਗ ਛਿੜੇਗੀ ਔਰ ਫਿਰ ਕਿੰਨੇ ਲੋਕ, ਅਸੀਂ ਤਾਂ ਪਹਿਲਾਂ ਹੀ ਪੰਜਾਬ ਨਾਲ ਤਾਂ ਉਹਨਾਂ ਦੀ ਖਾਸ ਰੜਕ ਹੈ। ਆਜ਼ਾਦੀ ਵੇਲੇ ਵੀ 10 ਲੱਖ ਪੰਜਾਬੀ ਮਰੇ ਜਦੋਂ ਬੰਟਵਾਰਾ ਹੋਇਆ। ਉਸ ਤੋਂ ਬਾਅਦ ਪਾਣੀ ਦੇ ਮਸਲੇ 'ਚ ਇਹਨਾਂ ਨੇ ਸਾਡੇ ਨਾਲ ਕਾਣੀ ਵੰਡ ਕੀਤੀ ਔਰ ਉਸ ਤੋਂ ਬਾਅਦ 84 ਭੁਗਤਣੀ ਪਈ ਸਾਨੂੰ। 30,000 ਬੰਦਾ ਸਾਡਾ ਪੰਜਾਬ ਤੋਂ ਬਾਹਰ ਮਰਿਆ, 35,000 ਪੰਜਾਬ ਦੇ ਅੰਦਰ। ਸੋ ਅੱਜ ਦੀ ਤਰੀਕ 'ਚ, ਬਹਿ ਜਾਓ ਮਾਤਾ ਜੀ, ਤੇ ਅੱਜ ਸਾਨੂੰ ਦੂਸਰੀ ਜੰਗ ਨਾ ਲੜਨੀ ਪਵੇ, ਉਹਦੇ ਲਈ ਇੱਕ ਹੋਰ ਫਾਰਮੂਲਾ ਕਿ ਵੋਟ ਨਾਲ, ਆ ਜਿਹੜੇ ਵੋਟ ਹੈ ਇਹਦੀ ਬੜੀ ਵੱਡੀ ਕੀਮਤ ਹੈ ਇੱਕ ਇੱਕ ਵੋਟ ਦੀ। ਅਗਰ ਅਸੀਂ ਇਹਨਾਂ ਵੋਟਾਂ 'ਚ ਉਹਨਾਂ ਦੇ ਮਨਸੂਬਿਆਂ ਤੇ ਪਾਣੀ ਫੇਰ ਦਈਏ ਤੇ ਉਹਨਾਂ ਨੂੰ ਸੀਟਾਂ ਹੀ ਨਾ ਆਉਣ ਇੰਨੀਆਂ। ਇਹਦੇ ਲਈ 26 ਦੀਆਂ 26 ਜਿਹੜੀਆਂ ਵਿਰੋਧੀ ਪਾਰਟੀਆਂ ਇਕੱਠੀਆਂ ਹੋ ਗਈਆਂ ਜਿਵੇਂ ਕਿ ਬੰਗਾਲ ਦੇ ਅੰਦਰ ਮਮਤਾ ਬੈਨਰਜੀ, ਉਹਨੇ ਵੀ ਇਹ ਕਸਮ ਖਾਈ ਕਿ ਅਸੀਂ ਇੱਥੇ ਬੀਜੇਪੀ ਦਾ ਸਫਾਇਆ ਕਰਨਾ ਹੈ। ਮਹਾਰਾਸ਼ਟਰ 'ਚ ਸ਼ਿਵ ਸੈਨਾ ਔਰ ਕਾਂਗਰਸ ਇਕੱਠੇ ਹੋ ਗਏ ਨੇ, ਉੱਥੇ ਉਹ ਕਹਿੰਦੇ ਅਸੀਂ ਇੱਥੇ ਮੋਦੀ ਨੂੰ ਬੁਰੀ ਤਰ੍ਹਾਂ ਹਰਾਵਾਂਗੇ। ਔਰ ਜਿਹੜੀ ਪੰਜਾਬ ਦੀ ਜੰਗ ਹੈ, ਇੱਥੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ 13 ਸੀਟਾਂ ਲਈ ਇਹ ਅਹਿਦ ਲੈ ਲਿਆ, ਇਹ ਵਾਅਦਾ ਕਰ ਲਿਆ ਆਪਣੇ ਆਪ ਨਾਲ ਕਿ 13-0 ਕਰਕੇ ਭੇਜਾਂਗੇ ਅਸੀਂ। ਇੱਥੋਂ ਇੱਕ ਵੀ ਸੀਟ ਜਿਹੜੀ ਹੈ ਇਹਨਾਂ ਆਰਐਸਐਸ ਦੀ ਨੀਤੀਆਂ ਵਾਲੇ ਲੋਕਾਂ ਨੂੰ ਅਸੀਂ ਜਿੱਤਣ ਨਹੀਂ ਦੇਣੀ। ਤੇ ਦੂਸਰੇ ਵੀ ਜਿਹੜੇ ਹੁਣ ਤੱਕ ਆਪਾਂ ਚੁਣ ਕੇ ਭੇਜਦੇ ਰਹੇ, ਜਿਵੇਂ ਵੀਰ ਦਵਿੰਦਰ ਜੀ ਨੇ ਦੱਸਿਆ, ਉਹ ਵੀ ਸਾਡਾ ਪੈਸਾ ਇੱਥੇ ਦਾ ਆਪਣੇ ਹਲਕਿਆਂ, ਦੂਜੇ ਹਲਕਿਆਂ 'ਚ ਲਗਾਉਂਦੇ ਨੇ ਚੰਦੂਮਾਜਰਾ ਜੀ। ਔਰ ਤਿਵਾਰੀ ਸਾਹਿਬ ਉਹ ਕਦੇ ਨਜ਼ਰ ਨਹੀਂ ਆਏ। ਸੋ ਇਹ ਮਿੱਟੀ ਦੇ ਮਾਧੋ ਸੈਂਟਰ 'ਚ ਭੇਜਣ ਦਾ ਕੋਈ ਫਾਇਦਾ ਨਹੀਂ। ਉਹ ਬੰਦੇ ਭੇਜੀਏ ਜਿਹੜੇ ਬੁਲੰਦ ਆਵਾਜ਼ 'ਚ ਪੰਜਾਬ ਦੀ ਗੱਲ ਕਰ ਸਕਣ, ਕਿਸਾਨੀ ਦੀ ਗੱਲ ਸਕਣ, ਨੌਜਵਾਨੀ ਦੀ ਕਰ ਸਕਣ ਔਰ ਇਹਨਾਂ ਦੇ ਜਿਹੜੇ ਝੂਠੇ ਲੂੰਬੜ ਚਾਲਾਂ ਉਹਨਾਂ ਨੂੰ ਨੰਗਾ ਕਰ ਸਕਣ। ਆ ਮੋਦੀ ਸਾਹਿਬ ਨੂੰ ਜਦੋਂ ਮਾਨ ਸਾਹਿਬ ਤੁਸੀਂ ਐਮਪੀ ਬਣਾ ਕੇ ਭੇਜੇ ਸੀ, ਉਹਨਾਂ ਨੇ ਬਾਰ-ਬਾਰ ਇਹੀ ਪੁੱਛਦੇ ਸੀ ਕਿ ਮੋਦੀ ਸਾਹਿਬ, ਚੰਗੇ ਦਿਨ ਕਦੋਂ ਆਉਣਗੇ, ਕਦੋਂ ਨੌਜਵਾਨਾਂ ਨੂੰ 2 ਕਰੋੜ ਸਾਲ ਦੀਆਂ ਨੌਕਰੀਆਂ ਮਿਲਣਗੀਆਂ? 10 ਸਾਲ ਹੋ ਗਏ ਉਹਨਾਂ ਨੂੰ, 2 ਕਰੋੜ ਦੇ ਹਿਸਾਬ ਨਾਲ 20 ਕਰੋੜ ਨੌਕਰੀਆਂ ਦੇਣੀਆਂ ਚਾਹੀਦੀਆਂ ਸੀ, ਲੇਕਿਨ ਦਿੱਤੀਆਂ ਕਿੰਨੀਆਂ? ਆਰਟੀਆਈ ਪਤਾ ਕੀਤਾ ਕਿ 7 ਲੱਖ, 7 ਲੱਖ ਸਿਰਫ ਨੌਕਰੀਆਂ ਸੈਂਟਰ ਤੋਂ ਦਿੱਤੀਆਂ ਗਈਆਂ। ਇਹਨਾਂ ਨੇ ਕਿਹਾ ਸੀ ਵੀ ਇੱਕ ਇੱਕ ਅਕਾਊਂਟ 'ਚ 15 ਲੱਖ, ਕਹਿੰਦਾ ਜਿਹੜੇ 50 ਰੁਪਏ ਕਿਸੇ ਦੇ ਅਕਾਊਂਟ 'ਚ ਪਏ ਸੀ, ਉਹ ਅਕਾਊਂਟ ਖੁਲਵਾ ਖੁਲਵਾ ਕੇ ਆਪਣੇ ਉਹਨਾਂ ਨੇ ਟੈਕਸਾਂ 'ਚ ਕੱਟ ਲਏ। ਸੋ ਐਸੀਆਂ ਪਾਰਟੀਆਂ ਜਿਹੜੇ ਉਹਨਾਂ ਨੂੰ ਨਕਾਰਨਾ ਆਪਾਂ, ਔਰ ਇਹ ਸਾਰੇ ਪੰਜਾਂ ਚੋਂ ਚਾਰ ਵਾਅਦੇ ਨਿਭਾਏ ਆ ਔਰ ਉਹ ਵਾਅਦੇ, ਉਹ ਕੰਮ ਵੀ ਕੀਤੇ ਜਿਹੜੇ ਵਾਅਦੇ ਨਹੀਂ ਸੀ ਕੀਤੇ।